ਸੰਤ ਸ਼ਬਦ ਦੇ ਅਰਥ ਜੇ ਪੜ੍ਹਨੇ ਹੋਣ ਤੇ ਤੁਹਾਨੂੰ ਰਿਸਰਚ ਕਰ ਲਿਓ, ਮਹਾਨ ਕੋਸ਼ 'ਚ ਜਾਣਾ ਪੈਣਾ। ਕਿਉਂਕਿ ਕਈ ਵਾਰੀ ਜਦੋਂ ਇਹ ਅਸੀਂ katha ਵੀ ਕਰਦੇ ਆ ਨਾ, ਹੁਣ ਸਮਾਂ ਇਦਾਂ ਦਾ ਵੀ ਜਦੋਂ ਇਹ ਸ਼ਬਦ ਵਰਤੀਦਾ ਨਾ ਸੰਤ, ਤੇ ਕਈਆਂ ਦੇ ਚਿਹਰੇ ਵਿੰਗੇ ਜਿਹੇ ਹੋ ਜਾਂਦੇ ਆ, ਆਖੋ ਸਤਨਾਮ। ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਸੁਣਦੇ ਆ ਪਖੰਡੀਆਂ ਬਾਰੇ, ਬਲਾਤਕਾਰੀਆਂ ਬਾਰੇ, ਧੋਖੇ ਧੜੀਆਂ ਬਾਰੇ, ਤੇ ਸਾਨੂੰ ਇਹ ਸ਼ਬਦ ਸੁਣ ਕੇ ਨਾ ਹੁਣ ਅਸੀਂ ਵਿਚਰੀਦਾ ਤੇ ਅਸੀਂ ਹੋਰ ਤਰ੍ਹਾਂ ਕਰਦੇ ਹਾਂ। ਪਰ ਨਹੀਂ ਪਿਆਰਿਓ, ਇਹ ਸ਼ਬਦ ਬੜਾ ਸਨਮਾਨਿਆ ਹੋਇਆ ਏ। ਅਸੀਂ ਬਨਾਰਸ ਦੇ ਠੱਗ ਦਾ ਜੀਵਨ ਤੇ ਸ਼ਬਦ ਇੱਧਰ ਜੋੜ ਲੈਨੇ ਆ, ਪਰ ਮਹਾਰਾਜ ਨੇ ਬੜੇ ਥਾਵਾਂ ਤੇ ਵਾਰ-ਵਾਰ ਜ਼ਿਕਰ ਕੀਤਾ ਹੈ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸੰਤ ਹਮਾਰੀ ਓੜ ਸਤਾਣੀ, ਸੰਤ ਹਮਾਰਾ। ਪੂਰੀ ਅਸ਼ਟਪਦੀ ਉਚਾਰਤੀ, ਸੰਤ ਕਾ ਦੋਖੀ ਸਦਾ ਪਵਿੱਤ, ਸੰਤ ਕਾ ਦੋਖੀ ਕਿਸੇ ਕਾ। ਪਰ ਉਹਨੇ ਸੰਤ ਸ਼ਬਦ ਦੇ ਅਰਥ ਪੜ੍ਹਨ ਵਾਸਤੇ ਤੁਹਾਨੂੰ ਡੂੰਘੇ ਹੋਣਾ ਪੈਣਾ। ਉਹਦੇ ਵਾਸਤੇ ਜਦੋਂ ਆਪਾਂ ਵਿਦਿਆ ਪੜ੍ਹਾਂਗੇ ਨਾ, ਗਿਆਨੀ ਜੀ ਬੈਠੇ ਬੇਅੰਤ ਰੂਹਾਂ ਇੱਥੇ ਬੈਠੀਆਂ, ਭਾਈ ਦਵਿੰਦਰ ਸਿੰਘ ਜੀ। ਸਾ ਸ਼ਬਦ ਜਿਹੜਾ ਨਿਕਲਣਾ ਹੈ ਸੱਚ, ਧਿਆਨ ਦਿਆ ਜੀ ਕਿ ਜਿਹੜੀ ਰੂਹ ਦੇ ਪੈਰਾਂ ਤੋਂ ਸਿਰ ਤੱਕ ਸੱਚ ਹੈ ਨਾ, ਉਹਨੂੰ ਕਿਸੇ ਦੀ ਪਰਵਾਹ ਨਹੀਂ। ਭਾਵੇਂ ਵੱਡੇ ਤੋਂ ਵੱਡਾ ਬੰਦਾ ਆ ਜੇ, ਅਮੀਰ ਆ ਜੇ, ਗਰੀਬ ਆ ਜੇ, ਉਹਨਾਂ ਨੂੰ ਕੋਈ 10 ਰੁਪਈਏ ਦੇ ਦੇ, ਕੋਈ 10 ਲੱਖ ਦੇ ਦੇ, ਉਹਨਾਂ ਕਹਿਣਾ ਭਲਾ ਹੋਵੇ। ਸਪੈਸ਼ਲ ਨਹੀਂ ਕਿਸੇ ਨੂੰ, ਮੂੰਹ ਤੇ ਸੱਚ ਕਹਿ ਦੇਣਾ, ਆਖੋ ਸਤਨਾਮ ਸ੍ਰੀ। ਇਹ ਪਹਿਲੇ ਅੱਖਰ ਦਾ ਅਰਥ ਹੈ ਵੀ ਜਿਹੜਾ ਸੱਚ ਤੇ ਪਹਿਰਾ ਦੇਵੇ ਤੇ ਨਿਮਰਤਾ ਜਿਹਦੇ ਚ ਅੱਤ ਦੀ ਹੋਵੇ, ਟਿੱਪੀ ਉੱਤੇ ਪੈਂਦੀ ਹੈ ਵੀ ਕੋਈ ਸਵਾਹ ਦੀ ਟੋਕਰੀ ਭਰ ਕੇ ਵੀ ਰੱਬ ਦੇ ਪਿਆਰੇ ਦੇ ਸਿਰ 'ਚ ਪਾ ਜੇ ਤੇ ਉਹਦੇ ਮੱਥੇ ਤੇ ਤਿਉੜੀ ਨਾ ਪਵੇ, ਉਹ ਅੱਗੋਂ ਹੱਸ ਪਵੇ। ਤੇ ਜੇ ਕੋਈ ਫੁੱਲਾਂ ਦਾ ਹਾਰ ਬਣਾ ਕੇ ਲਿਆਵੇ ਤੇ ਉਹ ਗਲ 'ਚ ਪਾ ਦੇ ਮਹਾਂਪੁਰਖਾਂ ਦੇ, ਤੇ ਉਹ ਫੇਰ ਵੀ ਹੱਸਦੇ ਰਹਿਣ। ਇਹ ਅਰਥ ਨੇ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਐਸੇ ਬੇਅੰਤ ਰੱਬ ਦੇ ਪਿਆਰੇ ਨੇ।